ਅ, ਦੇਖੋ, ਅਸੀਂ ਕੁਝ ਦਿਨ ਪਹਿਲੇ ਵੀ ਧਰਨਾ ਲਗਾਇਆ ਸੀ ਔਰ ਉਹਦੇ ਵਿੱਚ ਅਸੀਂ ਕਿਹਾ ਕਿ ਅਸੀਂ ਸੋਲਾਂ ਤਰੀਕ ਦਾ ਧਰਨਾ ਜਿਹੜਾ ਹੈ ਉਹ ਵੀ ਲਗਾਵਾਂਗੇ ਅਸੀਂ ਫਿਰ। ਔਰ ਉਹਦੇ ਵਿੱਚ ਅਸੀਂ ਤਾਂ ਤਰੀਕ ਜੋ ਦਿੱਤੀ ਸੀ, ਅਸੀਂ ਉਹਦੇ ਮੁਤਾਬਿਕ ਬੈਠੇ, ਲੇਕਿਨ ਅਫਸੋਸ ਇਸ ਗੱਲ ਦਾ ਹੈਗਾ ਕਿ ਜਿਹੜੇ ਹੈਬਤ ਪਿੰਡੀ ਦੇ ਲੋਕ ਹੈ ਜਾਂ ਜਿਹੜੇ ਲਾਗੇ ਛਾਗੇ ਵਾਲੇ ਲੋਕ ਹੈ, ਉਹ ਉਹਨਾਂ ਨੂੰ ਇੰਨਾ ਡਰ ਕਿਹੜਾ ਪੈ ਗਿਆ ਕਿ ਮਤਲਬ ਉਹ ਆ ਨਹੀਂ ਸਕੇ। ਸਵੇਰੇ ਸਾਨੂੰ ਪਤਾ ਲੱਗਿਆ, ਰਾਤ ਸਾਨੂੰ ਸਭ ਦੇ ਫੋਨ ਹੈ ਕਿ ਅਸੀਂ ਤੁਸੀਂ ਧਰਨਾ ਦੇਣਾ ਸਵੇਰੇ, ਸਭ ਨੇ ਆਵਾਂਗੇ, ਆਣਾ ਉੱਥੇ। ਲੇਕਿਨ ਸਾਨੂੰ ਇਹ ਜਾਣਕਾਰੀ ਮਿਲੀ ਹੈ ਕਿ ਸਵੇਰੇ ਇਹ ਇਹਨਾਂ ਦੇ ਜਿਹੜੇ ਕਰਿੰਦੇ ਆ, ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਆ, ਜਿਹੜੇ ਇਹਨਾਂ ਅੱਗੇ ਕਰਿੰਦੇ ਰੱਖੇ ਹੋਏ ਆ, ਉਹ ਆ ਕੇ ਪਿੰਡ ਵਿੱਚ ਧਮਕੀ ਦੇ ਕੇ ਗਏ ਆ ਕਿ ਅਗਰ ਤੁਸੀਂ ਇਸ ਧਰਨੇ ਵਿੱਚ ਬੈਠੇ, ਕਿਉਂਕਿ ਇਹ ਕੋਈ ਪਰਸਨਲ ਧਰਨਾ ਤਾਂ ਹੈ ਨਹੀਂ ਹੈ, ਇਹ ਇੱਕ ਪਬਲਿਕ ਧਰਨਾ ਹੀ, ਪਿੰਡ ਦੇ ਲੋਕਾਂ ਵਾਸਤੇ ਧਰਨਾ ਹੀ, ਜਿਨ੍ਹਾਂ ਨੂੰ ਇੱਥੇ ਮੁਸ਼ਕਿਲ ਆਂਦੀ ਹੈ, ਜਿਹੜਾ ਇੱਥੇ ਨਜਾਇਜ਼ ਮਾਈਨਿੰਗ ਕਰ ਰਿਹਾ, ਪਾਣੀ ਦੀ ਕਿੱਲਤ ਆਉਣ ਵਾਲੇ ਟਾਈਮ 'ਚ ਹੋ ਰਹੀ ਹੈ, ਇਲਾਕਾ ਬੰਜਰ ਹੋ ਰਿਹਾ, ਤੇ ਉਹਨਾਂ ਦੇ ਲਈ ਹੈ ਜਿਹੜੇ ਲਾਗੇ ਛਾਗੇ ਪਿੰਡਾਂ ਵਾਸਤੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਬਕਾਇਦਾ ਕਿ ਤੁਸੀਂ ਇਸ ਧਰਨੇ 'ਚ ਅਗਰ ਆਓਗੇ ਤੇ ਜੋ ਪਹਿਲੇ ਇੱਕ ਸਾਡਾ ਭਰਾ ਹੀ ਰੂਪ ਸਿੰਘ, ਉਹਦਾ ਜਿੱਦਾਂ ਹਾਲ ਕੀਤਾ, ਇਦਾਂ ਹੀ ਤੁਹਾਡੇ ਹਾਲ ਕਰਾਂਗੇ ਆਪਾਂ, ਉੱਦਾਂ ਹੀ ਤੁਹਾਡੇ ਹਾਲਾਤ ਕਰਾਂਗੇ। ਸੋ ਮੈਂ ਪਿੰਡ ਵਾਲਿਆਂ ਨੂੰ ਤੇ ਇਹ ਕਹਿਣਾ ਚਾਹੁੰਦੀ ਕਿ ਡਰਨ ਦੀ ਕੋਈ ਲੋੜ ਨਹੀਂ, ਆਪਾਂ ਤੁਹਾਡੇ ਨਾਲ ਹੈਗੇ ਆ। ਅਸੀਂ ਪਹਿਲੇ ਵੀ ਇਹ ਲੜਾਈ ਲੜੀ ਹੈ ਔਰ ਅਸੀਂ ਤੁਹਾਡੇ ਨਾਲ ਹੈ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਆਪਣਾ ਇਲਾਕਾ, ਆਪਣਾ ਏਰੀਆ ਬਚਾਉਣਾ ਕੋਈ ਮਾੜੀ ਗੱਲ ਨਹੀਂ ਹੈ। ਸੋ ਸਭ ਅਸੀਂ ਨਾਲ ਹੈ ਉਹਨਾਂ ਦੇ, ਲੇਕਿਨ ਉਹ ਪਤਾ ਨਹੀਂ ਕਿਉਂ ਡਰ ਗਏ। ਲੇਕਿਨ ਮੈਂ ਦੇਖੋ, ਇਹ ਇੱਕ ਤਾਂ ਰਣਵੀਰ ਸਿੰਘ ਨਿੱਕਾ ਆ, ਉਹ ਹਿਮਾਚਲ ਪ੍ਰਦੇਸ਼ ਦਾ ਹੈ, ਉਹ ਇੱਥੇ ਆ ਕੇ ਨਜਾਇਜ਼ ਮਾਈਨਿੰਗ ਕਰ ਰਿਹਾ। ਉਹਨਾਂ ਨੇ ਅੱਗੇ ਕਰਿੰਦੇ ਰੱਖੇ ਹੋਏ ਆ, ਅੱਗੇ ਉਹਨਾਂ ਨੇ ਇੱਥੇ ਗੁੰਡੇ ਪਾਲੇ ਹੋਏ ਆ, ਜਿਹੜੇ ਕਿ ਉਹ ਆ ਕੇ ਪਿੰਡਾਂ ਵਿੱਚ ਲੋਕਾਂ ਨੂੰ ਧਮਕੀ ਦਿੰਦੇ ਔਰ ਦਿਨ ਰਾਤ ਇੱਥੇ ਜਿਹੜੀ ਨਜਾਇਜ਼ ਮਾਈਨਿੰਗ ਕਰਾਉਂਦੇ ਹੈਗੇ। ਇੱਕ ਜਗੀਰਾ, ਇੱਕ ਉਹਦਾ ਬੇਟਾ ਆ ਮਲਕੀਤ, ਇਹ ਸਾਰਾ ਕੰਮ ਉਹ ਕਰਦੇ ਹੈਗੇ ਆ, ਉਹ ਕਰਵਾਉਂਦੇ ਹੈਗੇ ਆ। ਉਹ ਰਣਵੀਰ ਸਿੰਘ ਨਿੱਕਾ ਆ। ਦੇਖੋ, ਕੋਈ ਠੱਲ ਨਹੀਂ ਪਈ ਹੈ। ਤੁਸੀਂ ਮੈਨੂੰ ਇਹ ਲੱਗਦਾ ਕਿ ਜੇ ਆਇਓ ਤਾਂ ਨਾਲ ਹੀ ਦਰਿਆ ਹੈਗਾ, ਥੋੜਾ ਜਿਹਾ ਉੱਥੇ ਸ਼ੋਟ ਲੈ ਕੇ ਆਓ, ਥੋੜਾ ਨਜ਼ਰ ਮਾਰ ਕੇ ਆਓ। ਮੈਂ ਤਾਂ ਕਹਿੰਦੀ ਹਾਂ ਫਿਰ ਤੁਹਾਨੂੰ ਪਤਾ ਲੱਗੇਗਾ। ਦੇਖੋ ਤੁਸੀਂ ਜਾ ਕੇ ਕਿ ਇੱਥੇ ਕਿੱਦਾਂ ਦੇ ਹਾਲਾਤ ਇਹਨਾਂ ਨੇ ਪੈਦਾ ਕੀਤੇ ਆ। ਸਰਕਾਰਾਂ ਹੁਣ ਝੂਠੇ ਵਾਅਦੇ, ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠੇ ਵਾਅਦੇ ਕੀਤੇ ਆ, ਤਿੰਨ ਸਾਲਾਂ 'ਚ ਵਾਅਦਾ ਤਾਂ ਕੋਈ ਪੂਰਾ ਕੀਤਾ ਨਹੀਂ ਹੈ। ਕਹਿਣ ਨੂੰ ਤਾਂ ਬਥੇਰਾ ਕੁਝ ਕਹਿੰਦੇ ਆ, ਐਡਾਂ ਦੇ ਦੇ ਕੇ ਇਹਨਾਂ ਨੇ ਜਿਹੜਾ ਹੈ ਇਹ ਕੰਮ ਆਪਣਾ ਕੱਢੀ ਜਾਂਦੇ ਆ, ਲੇਕਿਨ ਗਰਾਊਂਡ ਤੇ ਜਿਹੜਾ ਇਹਨਾਂ ਦਾ ਵਰਕ ਜਿਹੜਾ ਦਿਖਣਾ ਚਾਹੀਦਾ ਸੀ, ਇਹਨਾਂ ਨੂੰ ਕਰਨਾ ਚਾਹੀਦਾ ਸੀ, ਉਹ ਇੱਕ ਵੀ ਨਜ਼ਰ ਨਹੀਂ ਆਉਂਦਾ।
ਧਰਨਾ ਲਗਾ ਕੇ ਸੰਪੂਰਨ ਧਰਨਾ ਜਿਹੜਾ ਅੱਜ ਜਿਹੜਾ ਤੁਸੀਂ ਲਗਾਇਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਸੋਲਾਂ ਤਰੀਕ ਦਾ ਟਾਈਮ ਦਿੱਤਾ ਸੀ ਕਿ ਸੋਲਾਂ ਤਰੀਕ ਧਰਨਾ ਲਗਾਵਾਂਗੇ। ਸਾਰੇ ਕਾਰਜਕਰਤਾ ਨਾਲ ਵੀ ਗੱਲ ਹੋਈ ਸੀ, ਕਈ ਕਈਆਂ ਤਰੀਕਿਆਂ ਨਾਲ ਸਾਡੇ ਕਾਰਜਕਰਤਾ ਨੂੰ ਫੋਨ ਵੀ ਗਏ ਨੇ, ਉਹਨਾਂ ਨੂੰ ਵੀ ਰੋਕਿਆ ਗਿਆ। ਜਿਹੜੇ ਇੱਥੋਂ ਦੇ ਪਿੰਡ ਵਾਲੇ ਆ, ਸਾਨੂੰ ਸਵੇਰੇ ਪਤਾ ਲੱਗਾ ਕਿ ਪਿੰਡ ਵਾਲਿਆਂ ਨੂੰ ਵੀ ਮਾਈਨਿੰਗ ਮਾਫੀਆ ਦੇ ਜਿਹੜੇ ਗੁੰਡੇ ਨੇ, ਉਹ ਆਣ ਕੇ ਧਮਕੀ ਦੇ ਗਏ ਨੇ। ਅਸੀਂ ਤਾਂ ਉਸ ਧਮਕੀ ਤੋਂ ਡਰਨ ਵਾਲੇ ਨਹੀਂ ਆ, ਨਾ ਹੀ ਡਰੇ ਆ। ਅਸੀਂ ਜੋ ਸੋਲਾਂ ਤਰੀਕ ਤੈਅ ਕੀਤਾ ਸੀ, ਸੋਲਾਂ ਤਰੀਕ ਆਏ ਆ ਔਰ ਕੋਈ ਇੱਥੇ ਆਇਆ ਨਹੀਂ, ਅੱਜ ਤੱਕ ਕੋਈ ਆਇਆ ਨਹੀਂ।
ਲੇਕਿਨ ਸਾਡਾ ਇਹੀ ਕਹਿਣਾ ਕਿ ਕੀ ਅੱਜ ਦੇ ਹਾਲਾਤ ਇੰਨੇ ਬੁਰੇ ਹੋ ਗਏ, ਇੱਥੇ ਪ੍ਰਸ਼ਾਸਨ ਕਿੱਥੇ ਗਿਆ, ਕਿੱਥੇ ਹੈ ਡੀਸੀ, ਕਿੱਥੇ ਹੈ ਐਸਐਸਪੀ, ਇੱਥੋਂ ਦੇ ਜਿਹੜੇ ਅਫਸਰ ਨੇ ਜਾਂ ਮਾਈਨਿੰਗ ਅਫਸਰ ਹੈ ਜਾਂ ਇੱਥੋਂ ਦਾ ਜਿਹੜਾ ਕੈਬਨਿਟ ਮੰਤਰੀ ਹੈ, ਉਹ ਇੰਨੀ ਦਹਿਸ਼ਤ ਸਾਰਿਆਂ ਨੂੰ ਪੈ ਗਈ ਹੈ ਕਿ ਇੱਕ ਦੂਜੇ ਪ੍ਰਦੇਸ਼ ਚੋਂ ਆ ਕੇ ਜਿਹੜਾ ਮਾਈਨਿੰਗ ਕਿੰਗ ਹੈ, ਉਹ ਇਸ ਇਲਾਕੇ ਨੂੰ ਬਰਬਾਦ ਕਰ ਰਿਹਾ। ਦੇਖੋ, ਅਸੀਂ ਤਾਂ ਨਹੀਂ ਉਹ ਹੋਣ ਦੇਣਾ। ਮਾਈਨਿੰਗ ਖੱਡ ਇਹਨਾਂ ਨੂੰ ਸਰਕਾਰੀ ਖੱਡ ਮਿਲੀ ਹੈ ਸ਼ਾਹਪੁਰ ਗੋਪੀ, ਸ਼ਾਹਪੁਰ ਗੋਪੀ ਜਾਣ, ਉੱਥੇ ਆਪਣੀ ਜਿਹੜੀ ਨਿਸ਼ਾਨਦੇਹੀ ਕਰਾ ਕੇ ਆਪਣੀ ਸਰਕਾਰੀ ਖੱਡ ਚੋਂ ਪੁੱਟਣ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣਾ, ਮਤਲਬ ਇਹ ਗੱਲ ਕਹਿਣਾ ਚਾਹੁੰਦਾ, ਕਦੀ ਦਰਿਆਵਾਂ ਨੂੰ ਗੇਟ ਲੱਗਦੇ ਦਿਖੇ ਆ? ਪੂਰੇ ਹਿੰਦੁਸਤਾਨ ਚੱਲ ਜਾਓ, ਪੂਰੇ ਵਰਲਡ ਚੱਲ ਜਾਓ, ਇਹ ਤੁਸੀਂ ਇੱਥੋਂ ਅੱਧਾ ਕਿਲੋਮੀਟਰ ਜਾਓ, ਅੱਜ ਆਏ ਦੇ ਹੋ ਤੁਸੀਂ, ਮੌਕਾ ਦੇਖ ਕੇ, ਦਰਿਆ ਨੂੰ ਗੇਟ ਲਾਤਾ। ਦਰਿਆ ਨੂੰ ਗੇਟ ਲੱਗਦੇ ਆ? ਦਰਿਆ ਨੂੰ ਚਾਰ ਦੀਵਾਰੀਆਂ ਹੁੰਦੀਆਂ। ਇਹਨਾਂ ਨੇ ਦਰਿਆ ਨੂੰ ਗੇਟ ਲਾਤਿਆ। ਔਰ ਇੱਥੇ ਪਿਛਲੀ ਵਾਰ ਤੇ ਉੱਥੇ ਗੱਡੀ ਖੜੀ ਸੀ ਉਹਨਾਂ ਦੀ, ਉਹਨੇ ਮਾਈਨਿੰਗ ਮਾਫੀਆ ਦੇ ਜਿਹੜੇ ਕਰਿੰਦੇ ਆ ਨਾ, ਉਹਨਾਂ ਦੀ ਗੱਡੀ ਖੜੀ ਆ। ਅੱਜ ਇੱਥੋਂ ਨਿਕਲ ਕੇ ਗਏ ਨੇ, ਪਰ ਉਹ ਇੱਥੇ ਰੁਕੇ ਨਹੀਂ ਆ। ਪੂਰੇ ਮਤਲਬ ਦਹਿਸ਼ਤ ਦਾ ਮਾਹੌਲ ਆ, ਇਸ ਇਲਾਕੇ ਨੂੰ ਡਰਾਇਆ ਧਮਕਾਇਆ ਜਾ ਰਿਹਾ। ਲੇਕਿਨ ਜੋ ਸਾਡੀ ਪਾਰਟੀ ਵੱਲੋਂ ਡਿਊਟੀ ਲੱਗੀ ਆ, ਅਸੀਂ ਆਵਾਜ਼ ਬੁਲੰਦ ਪਹਿਲਾਂ ਵੀ ਕੀਤੀ ਸੀ, ਅੱਜ ਵੀ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਵੀ ਕਰਾਂਗੇ, ਹਮੇਸ਼ਾ ਹੁੰਦੀ ਰਹੇਗੀ ਮਾਈਨਿੰਗ ਮਾਫੀਆ ਦੇ ਖਿਲਾਫ। ਔਰ ਇਹਨਾਂ ਦੀ ਚੁਣੌਤੀ ਜਿਹੜੀ ਸਾਨੂੰ ਸਵੀਕਾਰ ਹੈ, ਜੋ ਮਰਜ਼ੀ ਕਰਨ। ਧੰਨਵਾਦ।
ਦੇਖੋ, ਜੇ ਲੋਕਾਂ ਦੀ ਡਿਮਾਂਡ ਸੀਗੀ ਕਿ ਸਾਡਾ ਹਲਕਾ ਪੁੱਟ ਕੇ ਲੈ ਕੇ ਨਾ ਤੁਸੀਂ ਇਹਨਾਂ ਬਾਰੇ ਆਵਾਜ਼ ਉਠਾਓ। ਪਹਿਲਾਂ ਹੀ ਸਰਕਾਰ ਵੱਲ ਦਿਖਦੇ ਰਹੇ ਕਿ ਤਿੰਨ ਸਾਲ ਸਰਕਾਰ ਬਣੀ ਦੀ, ਕੋਈ ਨਾ ਕੋਈ ਡਿਵੈਲਪਮੈਂਟ ਕਰਦੇ। ਉਹਨਾਂ ਨੇ ਸਨ- ਸਰਕਾਰ ਨੇ ਬੜੇ ਵਾਅਦੇ ਕੀਤੇ, ਝੂਠੇ ਵਾਅਦੇ ਕਰਕੇ ਉਹਨਾਂ ਨੇ ਵੋ- ਲੋਕਾਂ ਕੋਲ ਵੋਟਾਂ ਤੇ ਲੈ ਲਈਆਂ, ਲੇਕਿਨ ਵਿਕਾਸ ਨਾਂ ਦੀ ਕੋਈ ਚੀਜ਼ ਨਾ ਕੋਈ ਕੰਮ ਹੋਇਆ। ਫਿਰ ਸਾਨੂੰ ਲੋਕਾਂ ਦੀ ਆਵਾਜ਼ ਬਣ ਕੇ ਬਾਰਾਂ ਤਰੀਕ ਨੂੰ ਆਪਣਾ ਧਰਨਾ ਲਾਇਆ ਕਿ ਇਹ ਨਜਾਇਜ਼ ਮਾਈਨਿੰਗ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈ। ਸਾਡੀ ਪ੍ਰਸ਼ਾਸਨ ਅੱਗੇ ਇਹੋ ਅਪੀਲ ਹੈ, ਸਰਕਾਰ ਅੱਗੇ ਇਹੋ ਅਪੀਲ ਹੈ ਕਿ ਇਹਨੂੰ ਬੰਦ ਕੀਤਾ ਜਾਏ। ਜਿੱਥੇ ਖੱਡ ਗੋ ਸ਼ਾਹਪੁਰ ਗੋਪੀ ਖੱਡ ਜਿਹੜੀ ਹੈ, ਉੱਥੇ ਜਾ ਕੇ ਇਹ ਪੁੱਟਣ। ਇਹ ਦਿਨ ਰਾਤ ਜਿਹੜੇ ਇਹਨਾਂ ਕੰਮ ਚੁੱਕਿਆ, ਗੁੰਡੇ ਅੱਗੇ ਕਰਕੇ ਕਿਸੇ ਨੂੰ ਧਮਕੀਆਂ ਦਿੰਦੇ ਨੇ। ਪ੍ਰਸ਼ਾਸਨ ਦੇ ਧਿਆਨ 'ਚ ਅਸੀਂ ਲਿਆਉਣਾ ਚਾਹੁੰਦੇ ਹਾਂ ਵੀ ਇਹਨਾਂ ਤੇ ਨੱਥ ਪਾਈ ਜਾਵੇ। ਕੱਲ੍ਹ ਨੂੰ ਕੋਈ ਇਹੋ ਜਿਹਾ ਕੋਈ ਘਟਨਾ ਵਾਪਰਦੀ ਹੈ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਸਰਕਾਰ ਜ਼ਿੰਮੇਵਾਰ ਹੋਏਗੀ। ਅਸੀਂ ਲੋਕਾਂ ਦੀ ਹਿੱਤ ਵਾਸਤੇ ਖੜ੍ਹੇ ਹਾਂ, ਖੜ੍ਹੇ ਰਵਾਂਗੇ। ਉਸ ਦਿਨ ਵੀ ਧਰਨਾ ਲਾਇਆ ਅਸੀਂ, ਅੱਜ ਵੀ ਲਾਇਆ। ਅਸੀਂ ਨਿਰੰਤਰ ਇਹ ਕੰਮ ਜਦ ਤੱਕ ਇਹ ਬੰਦ ਨਹੀਂ ਕਰਨਗੇ, ਅਸੀਂ ਧਰਨਾ ਲਾਉਂਦੇ ਰਵਾਂਗੇ। ਅਸੀਂ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਇਹਨਾਂ ਨੂੰ ਨੱਥ ਪਾਈ ਜਾਵੇ। ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਸਰਕਾਰ ਜ਼ਿੰਮੇਵਾਰ ਹੋਵੇਗੀ। ਸਾਡਾ ਧਰਨਾ ਜਿਹੜਾ ਉਹ ਨਿਰੰਤਰ ਚੱਲਦਾ ਰਹੇਗਾ। ਜੈ ਹਿੰਦ।
ਜਦੋਂ ਤੁਸੀਂ ਕਿਹਾ ਕਿ ਇੱਥੇ
ਜਿਹੜੇ ਲੋਕੀ ਜਿਹੜੇ ਸਮਾਜ ਦੇ ਅ- ਆਗੂ ਲੀਡਰ ਹੁੰਦੇ ਨੇ, ਅਗਵਾਈ ਕਰਨ ਵਾਲੇ ਲੀਡਰ ਹੁੰਦੇ ਨੇ, ਉਹਨਾਂ ਤੇ ਜੋ ਵਚਨ ਆ ਉਹਨਾਂ ਨੇ ਨਿਭਾਉਣਾ ਹੀ ਹੈ। ਅੱਗੇ ਲੋਕਾਂ ਦਾ ਫਰਜ਼ ਬਣਦਾ ਉਹਨਾਂ ਦਾ ਸਾਥ ਦੇਣਾ, ਤੇ ਸਾਡਾ ਕੰਮ ਨਿਰੰਤਰ ਜਾਰੀ ਰਹੇਗਾ ਜਦ ਤੱਕ ਲੋਕੀ ਨਹੀਂ ਜਾਗਣ। ਅਸੀਂ ਜਗਾਉਣਾ ਸਾਡਾ ਇਨਸਾਨੀ ਜ਼ਿੰਦਗੀ 'ਚ ਤੇ ਇਹ ਖਤਮ ਹੋਣ ਵਾਲੀ ਚੀਜ਼ਾਂ ਹੈ ਹੀ ਨਹੀਂ।
ਨਹੀਂ, ਕੀ ਲੋਕਾਂ
ਅਸੀਂ ਜੋ ਸਾਡੇ 'ਚ ਪਰਮਾਤਮਾ ਨੇ will power ਦਿੱਤੀ ਹੈ, ਆਪਾਂ ਲੋਕਾਂ ਨੂੰ ਡਰਾਇਆ ਜਾ ਰਿਹਾ ਨਾ, ਉਹ ਲੋਕੀ ਧਮਕੀ ਦੇ ਕੇ ਡਰਾਉਣ ਦੀ ਕੋਸ਼ਿਸ਼ ਕਰਦੇ ਨੇ।
ਮੈਂ ਪੁੱਛ ਰਿਹਾ ਜੀ ਵੀ ਕੌਣ ਡਰਾ ਕੌਣ ਡਰਾ ਰਿਹਾ?
ਜਿਹੜੇ ਵੀ ਉਹਨਾਂ ਨੇ ਗੁੰਡੇ ਰੱਖੇ ਹੋਏ ਨੇ, ਉਹਨਾਂ ਦੀ ਉਹ ਦਹਿਸ਼ਤ ਥੱਲੇ ਨੇ।
ਕੌਣ ਡਰਾ ਰਿਹਾ?
ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ। ਅਸੀਂ ਤੇ ਜਾਨ ਕੁਰਬਾਨ ਕਰਨ ਲਈ ਵੀ ਤਿਆਰ ਹੈਗੇ ਹਾਂ। ਅਸੀਂ ਤੇ ਲੋਕਾਂ ਨੂੰ ਅੱਜ ਵੀ ਕਹਿੰਦੇ ਹਾਂ ਕਿ ਸਾਡਾ ਸਾਥ ਦਿਓ, ਜਿੱਥੇ ਵੀ ਲੋੜ ਪੈਂਦੀ ਆਪਾਂ ਤੁਹਾਡੇ ਨਾਲ ਤਿਆਰ ਹਾਂ। ਆਪਾਂ ਹਲਕੇ ਦੀ ਰਾਖੀ ਕਰਨ ਸਾਡੀ ਜ਼ਿੰਮੇਵਾਰੀ ਹੈ, ਪਾਰਟੀ ਦੀ ਜ਼ਿੰਮੇਵਾਰੀ ਹੈ। ਸਾਡੇ ਇਹ ਚੀਜ਼ਾਂ ਸਾਰੀਆਂ ਸਾਡੇ ਜ਼ਿਲ੍ਹਾ ਪ੍ਰਧਾਨ ਧਿਆਨ 'ਚ ਨੇ, ਸਾਡੇ ਰਾਸ਼ਟਰੀ ਅਧਿਅਕਸ਼ ਦੇ ਧਿਆਨ 'ਚ ਨੇ। ਅਸੀਂ ਇਹ ਚੀਜ਼ਾਂ ਜਿਹੜੀ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਤੇ ਲੋਕਾਂ ਨੂੰ ਜਗਾਉਣਾ ਚਾਹੁੰਦੇ ਹਾਂ। ਇਹੋ ਸਾਡਾ ਕਹਿਣਾ ਹੈ।